Punjab live T V ਦੇਖ ਰਹੇ ਦਰਸ਼ਕਾਂ ਨੂੰ ਸਵਾਗਤ ਹੈ। ਦਰਸ਼ਕੋ, ਇੱਕ ਘਟਨਾ ਵਾਪਰੀ ਹੈ ਹੁਣੇ, ਕਹਿ ਲਓ ਕਿ ਤਿੰਨ ਸੌ ਤਿੰਨ ਭਾਰਤੀਆਂ ਦਾ ਜੋ ਜਹਾਜ਼ ਸੀ ਯੂ ਏ ਈ ਤੋਂ, ਦੁਬਈ ਤੋਂ ਉਹ ਫਰਾਂਸ ਜਾਂਦਾ, ਉੱਥੇ ਉਸ ਨੂੰ ਰੋਕ ਲਿਆ ਜਾਂਦਾ ਹੈ। ਬਥੇਰੇ ਕਹਿ ਲਓ ਕਿ ਸਵਾਲ, ਬਥੇਰੇ ਕਹਿ ਲਓ ਕਿ ਕਹਿ ਲਓ ਇੱਕ ਡਰ ਨੇ ਜੋ ਉਹ ਸਾਹਮਣੇ ਆਏ ਨੇ ਨਿਕਲ ਕੇ। ਆਪਾਂ ਅਕਸਰ ਫਿਲਮਾਂ ਵਿੱਚ ਵੀ ਦੇਖਿਆ ਹੁੰਦਾ ਕਿਸ ਤਰੀਕੇ ਨਾਲ ਕਹਿ ਲਓ ਕਿ Mexico ਦੇ ਬਾਰਡਰਾਂ ਦੇ ਉੱਤੇ ਕਿਸ ਤਰੀਕੇ ਨਾਲ Punjabi ਮਰੇ ਪਏ ਹੁੰਦੇ ਨੇ, ਕਿਸ ਤਰੀਕੇ ਦੇ ਕਹਿ ਲਓ ਕਿ ਡੈੱਡ ਬੋਡੀਆਂ ਮਿਲਦੀਆਂ ਨੇ, ਕੀ ਹਾਲਾਤ ਹੁੰਦੇ ਨੇ। ਉਹ ਸਾਰਾ ਕੁਝ ਸੱਚ ਹੁੰਦਾ ਨਜ਼ਰ ਆਇਆ ਜਦੋਂ ਆਪਾਂ ਇਹ ਘਟਨਾ ਹੁਣ ਵਾਪਰਦੀ ਹੋਈ ਨਜ਼ਰ ਆਈ ਆਪਾਂ ਨੂੰ ਫਰਾਂਸ ਵਾਲੀ। ਮੇਰੇ ਨਾਲ ਸਾਰੇ ਇਸ ਮਸਲੇ ਤੇ ਗੱਲਬਾਤ ਕਰਨ ਜੁੜੇ ਨੇ UK ਦੀ ਧਰਤੀ ਤੋਂ ਜਲਦੀਪ ਸਿੰਘ ਜੀ, ਬਹੁਤ ਹੀ ਸੁਲਝੇ ਹੋਏ ਸੂਝਵਾਨ ਨੌਜਵਾਨ ਨੇ। ਸਵਾਗਤ ਤੁਹਾਡਾ ਦਲਜੀਤ ਸਿੰਘ ਜੀ।
ਧੰਨਵਾਦ ਜੀ, ਤੁਹਾਡਾ ਸਮਾਂ ਦੇਣ ਦੇ ਲਈ ਬਹੁਤ ਧੰਨਵਾਦ ਜੀ।
ਦਲਜੀਤ ਸਿੰਘ ਜੀ, ਕਿਵੇਂ ਲੱਗਦਾ ਤੁਹਾਨੂੰ ਜੋ ਘਟਨਾ ਫਰਾਂਸ ਵਿੱਚ ਹੋਈ ਹੈ, ਕਹਿ ਲਓ ਕਿ ਤਿੰਨ ਸੌ ਤਿੰਨ ਭਾਰਤੀਆਂ ਦੇ ਜਹਾਜ਼ ਨੂੰ ਰੋਕ ਲਿਆ ਜਾਂਦਾ, ਵਾਪਸ ਭਾਰਤ ਵੱਲ ਨੂੰ ਮੋੜ ਦਿੱਤਾ ਜਾਂਦਾ। ਇਹ ਤਾਂ ਇੱਕ ਨੋਰਮਲ ਖਬਰ ਹੋ ਗਈ ਹੈ ਕਿ ਵਾਪਸ ਮੁੜ ਕੇ ਮੁੜ ਕੇ ਆ ਗਿਆ। ਜੇ ਆਪਾਂ ਗੱਲ ਕਰੀਏ ਕਿ ਇਹ ਜੇ ਅੱਗੇ ਵੱਧ ਵੀ ਜਾਂਦਾ, ਜੇ ਫਰਾਂਸ ਨਾ ਵੀ ਰੋਕਦਾ, ਜੋ ਨਤੀਜੇ ਆਪਾਂ ਦੇਖਦੇ ਹਾਂ, ਜੋ ਫਿਲਮਾਂ ਵਿੱਚ ਵੀ ਆਪਾਂ ਦੇਖਿਆ, Mexico ਫਿਲਮ ਆਈ ਸੀਗੀ ਇੱਕ, ਜਾਂ ਹੋਰ ਵੀ ਆਪਾਂ ਕਈ ਖਬਰਾਂ ਸੁਣਦੇ ਹਾਂ, ਕਿ ਲੱਗਦਾ ਕਿ ਅਜਿਹਾ ਕੁਝ ਹੋ ਜਾਣਾ ਸੀ।
ਦੇਖੋ, ਬਿਲਕੁਲ ਬਿਲਕੁਲ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਜਦੋਂ ਇਸ ਤਰ੍ਹਾਂ ਦੀ ਧੱਕੇ ਦੇ ਨਾਲ, ਇਹਨੂੰ ਹਿਊਮਨ ਟ੍ਰੈਫਿਕਿੰਗ ਕਿਹਾ ਜਾਂਦਾ, ਮਨੁੱਖੀ ਤਸਕਰੀ। ਅਸੀਂ Punjab ਦੇ ਵਿੱਚ ਨਾ ਅਸਲ ਅਕਸਰ ਸੁਣਦੇ ਹਾਂ ਏਜੰਟੀ, ਏਜੰਟੀ ਸ਼ਬਦ ਭਾਵੇਂ ਉੱਥੇ ਵੀ ਭੈੜਾ, ਜਦੋਂ ਏਜੰਟ ਕਿਹਾ ਜਾਂਦਾ ਉਹ Punjab 'ਚ ਵੀ ਭੈੜਾ ਹੀ ਉਹਨੂੰ ਮੰਨਿਆ ਜਾਂਦਾ, ਪਰ ਅਸਲ ਦੇ ਵਿੱਚ ਏਜੰਟੀ ਜਿਹੜੀ ਆ ਉਹ ਕਿੰਨੀ ਭੈੜੀ ਹੈ ਉਹਦੇ ਜੇ ਪ੍ਰਤੱਖ ਸਬੂਤ ਤੁਸੀਂ ਦੇਖਣੇ ਹੋਣ ਨਾ ਤੇ Mexico ਦੇ ਬਾਰਡਰਾਂ ਤੇ, Mexico ਦੇ ਜੰਗਲਾਂ 'ਚ, ਜਾਂ ਫਿਰ ਜਿਹੜੇ ਉੱਥੇ ਸਮੁੰਦਰ ਨੇ, ਜੰਗਲੀ ਰਸਤੇ ਨੇ, ਉੱਥੋਂ ਪਤਾ ਲੱਗਦਾ। ਜਦੋਂ ਰਸ਼ੀਆ ਦੀ Donky ਤਾਂ ਚਲੋ ਹੁਣ ਬੰਦ ਹੋ ਗਈ ਹੈ, ਪਰ ਅਸਲ ਦੇ ਵਿੱਚ ਹਾਲਾਤ ਇਹ ਨੇ ਕਿ ਉੱਥੇ ਲੋਕ ਮਾਰੇ ਜਾਂਦੇ ਨੇ। ਅੱਜ ਤੋਂ ਤਕਰੀਬਨ ਦੋ ਸਾਲ ਪਹਿਲਾਂ ਇੱਕ Punjabi ਪਰਿਵਾਰ ਜਿਹਦੇ ਵਿੱਚ ਮਾਂ, ਪਿਓ, ਇੱਕ ਛੋਟੀ ਬੇਟੀ ਉਹਨਾਂ ਦੀ ਸੀ, ਜੋ Mexico ਤੋਂ ਐਂਟਰ ਕਰਨਾ ਚਾਹੁੰਦੇ ਸੀ ਤੇ ਉੱਥੇ ਮਾਰੇ ਗਏ। Canada ਤੋਂ ਗੁਜਰਾਤੀ ਪਰਿਵਾਰ ਜਿਹੜਾ ਹੈ, ਪਿਛਲੇ ਸਮੇਂ ਦੇ ਵਿੱਚ ਖਬਰਾਂ ਆਪਾਂ ਸੁਣੀਆਂ, ਗੁਜਰਾਤੀ ਪਰਿਵਾਰ Canada ਤੋਂ ਜਿਹੜਾ ਅਮਰੀਕਾ ਵੜਨਾ ਚਾਹੁੰਦਾ ਸੀ ਤੇ ਉਹ ਠੰਡ ਇੰਨੀ ਜ਼ਿਆਦਾ ਸੀ, ਮਤਲਬ ਕਿ ਤੁਸੀਂ ਦੇਖੋ ਨਾ ਕਈ ਕਈ ਇਲਾਕੇ ਅਮਰੀਕਾ Canada ਦੇ ਐਸੇ ਨੇ ਜਿਹਦੇ ਵਿੱਚ ਮਾਈਨਸ ਸੱਠ ਸੱਤਰ ਤੱਕ ਵੀ ਟੈਂਪਰੇਚਰ ਚਲੇ ਜਾਂਦਾ।
ਜੀ।
ਸੋ ਉਹ ਠੰਡ ਨਹੀਂ ਸਹਾਰੀ ਗਈ ਉਹਨਾਂ ਗੁਜਰਾਤੀ ਪਰਿਵਾਰ ਦੇ ਕੋਲੋਂ ਤੇ ਉਹ ਉੱਥੇ ਹੀ ਖਤਮ ਹੋ ਗਏ ਰਸਤਿਆਂ ਦੇ ਵਿੱਚ।
ਓਕੇ।
ਸੋ ਜਾਨ ਗਵਾ ਗਵਾ ਕੇ, ਜਾਨ ਦੀ ਰਿਸਕ ਲੈ ਕੇ ਤੇ ਸਾਡੇ ਜਿਹੜੇ Punjab ਦੇ ਨੌਜਵਾਨ ਨੇ ਉਹ ਡੋਂਕੀਆਂ ਲਾਉਂਦੇ ਨੇ, ਡੋਂਕੀਆਂ ਦੇ ਵਿੱਚ ਕੋਈ ਪਹੁੰਚਦਾ, ਕੋਈ ਰਸਤਿਆਂ ਦੇ ਵਿੱਚ ਹੀ ਖਤਮ ਹੋ ਜਾਂਦਾ। ਸੋ ਇਹ ਹੁਣ ਨਾ ਅਮਰੀਕਾ ਵਾਲਾ ਜਿਹੜਾ ਸਿਸਟਮ ਚੱਲਿਆ ਹੋਇਆ ਨਾ, ਇਹ ਇਹ ਬਹੁਤ ਸਾਰੇ ਲੋਕ ਜਿਹੜੇ ਨੇ ਹੁਣ ਅੱਜ ਕੱਲ੍ਹ ਦੇ ਵਿੱਚ ਜਿਹੜੇ ਜਦੋਂ ਆਪਾਂ ਗੱਲ ਕਰ ਰਹੇ ਹਾਂ, ਬਹੁਤ ਲੋਕ ਜਾਣਾ ਚਾਹੁੰਦੇ ਨੇ ਅਮਰੀਕਾ ਨੂੰ, ਤੇ ਅਮਰੀਕਾ ਇਸ ਗੱਲ ਨੂੰ ਲੈ ਕੇ ਬੜੀ ਦੇਰ ਦਾ ਚਿੰਤਾ ਦੇ ਵਿੱਚ ਹੈ ਤੇ ਉਹ ਕਹਿੰਦਾ ਕਿ ਅਸੀਂ Mexico ਦੀ ਕੰਧ ਜਿਹੜੀ ਹੈ ਉਹ ਪੱਕੀ ਹੋਈ ਕਰ ਦੇਣੀ, ਮਤਲਬ ਕਿ ਉੱਥੇ ਇਸ ਤਰੀਕੇ ਦੀ ਕੰਧ ਜਿਹੜੀ ਬਣਾ ਦੇਣੀ ਕਿ ਉੱਥੋਂ Donky ਜਿਹੜੀ ਹੈ ਪੋਸੀਬਲ ਹੀ ਨਹੀਂ ਹੋਏਗੀ। ਸੋ ਉਹ ਉਹਦੇ ਉੱਤੇ ਕੰਮ ਚੱਲ ਰਿਹਾ। ਜਦੋਂ ਜਦੋਂ ਵੀ ਨਵੇਂ ਰਾਸ਼ਟਰਪਤੀ ਚੋਣਾਂ ਹੁੰਦੀਆਂ ਨਾ, ਤੇ ਉਹਨਾਂ ਦਾ ਚੋਣ ਮੈਨੀਫੈਸਟੋ ਦੇ ਵਿੱਚ ਇੱਕ ਇਹ ਏਜੰਡਾ ਹੁੰਦਾ ਕਿ Mexico ਵਾਲੀ ਕੰਧ ਪੱਕੀ ਕਰਨੀ ਆਪਾਂ।
ਸੋ ਹੁਣ ਜੇ ਜਦੋਂ ਤੱਕ ਨਹੀਂ ਹੋਈ ਤਾਂ ਤੁਸੀਂ ਦੇਖੋ ਕਿੰਨਾ Punjabi ਜਿਹੜਾ, Punjab ਦੇ ਆਪਾਂ ਲੋਕਾਂ ਦੀ ਗੱਲ ਤਾਂ ਕਰਦੇ ਹਾਂ ਕਿਉਂਕਿ ਅਸੀਂ Punjab ਤੋਂ ਬਿਲੋਂਗ ਕਰਦੇ ਹਾਂ, Punjabi ਕਿੰਨਾ ਜ਼ਿਆਦਾ ਜਿਹੜਾ ਹੈਗਾ ਉਹ ਕੰਧ ਟੱਪ ਕੇ ਜਿਹੜਾ ਉਧਰ ਵੜਦੇ ਨੇ। ਉੱਥੇ ਉਹਨਾਂ ਨੂੰ ਜਿਹੜੀ ਅਮਰੀਕਨ ਫੋਰਸ ਹੈਗੀ ਹੈ ਉਹ ਗ੍ਰਿਫਤਾਰ ਕਰਦੀ ਹੈ, ਉਹ ਡਿਟੈਂਸ਼ਨ ਸੈਂਟਰ ਦੇ ਵਿੱਚ ਲਿਜਾਇਆ ਜਾਂਦਾ, ਕੇਸ ਚੱਲਦਾ, ਕੇਸ ਤੋਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਜਾਂਦਾ, ਅਜ਼ਾਈਲਮ ਅਪਲਾਈ ਹੋ ਜਾਂਦੀ ਹੈ, ਦੋ ਚਾਰ ਸਾਲ ਦੇ ਵਿੱਚ ਪੇਪਰ ਮਿਲ ਜਾਂਦੇ ਆ। ਇਹ ਕਈਆਂ ਨੂੰ ਮਿਲ ਜਾਂਦੇ ਆ ਤੇ ਕਈ ਫਿਰ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਜਿਹੜੇ ਆ ਉਹ ਪੇਪਰਾਂ ਦੇ ਪਿੱਛੇ ਆਪਣੀ ਉੱਥੇ ਲਾਈਫ ਜਿਹੜੀ ਉਹ ਕੱਢਦੇ ਨੇ, ਕੰਮ ਕਰੀ ਜਾਂਦੇ, ਵਰਕ ਪਰਮਿਟ ਮਿਲੀ ਜਾਂਦਾ ਪਰ ਉਹਨਾਂ ਨੂੰ ਪੱਕੇ ਨਹੀਂ ਕੀਤਾ ਜਾਂਦਾ। ਸੋ ਇਹ ਇੱਕ ਪ੍ਰੋਸੈਸ ਹੈਗਾ। ਹੁਣ ਇਹ ਜਿਹੜਾ ਜਹਾਜ਼ ਹੈ ਨਾ, ਜਿਹੜਾ ਦੁਬਈ ਤੋਂ ਉੱਡਿਆ, ਫਰਾਂਸ ਦੇ ਉੱਪਰੋਂ ਦੀ ਲੰਘ ਰਿਹਾ ਸੀ ਤੇ ਉਹਨਾਂ ਨੂੰ ਇੱਕ ਟਿਪ ਆਫ ਮਿਲੀ, ਸੂਹ ਮਿਲੀ ਕਿਤੋਂ ਫਰਾਂਸ ਦੀ ਅਥਾਰਟੀ ਨੂੰ ਕਿ ਤੁਹਾਡੇ ਉੱਪਰੋਂ ਇੱਕ ਜਹਾਜ਼ ਲੰਘ ਰਿਹਾ ਜਿਹਦੇ ਵਿੱਚ ਮਨੁੱਖੀ ਤਸਕਰੀ ਲਈ ਲਿਜਾਏ ਜਾ ਰਹੇ ਨੇ ਬੰਦੇ ਤੇ ਉਹਦੇ ਵਿੱਚ ਕੁਝ ਮਿਨਰ ਵੀ ਹੈਗੇ ਆ ਜਿਨ੍ਹਾਂ ਦੇ ਨਾਲ ਉਹਨਾਂ ਦੇ ਗਾਰਡੀਅਨ ਵੀ ਨਹੀਂ ਆ। ਸੋ ਫਿਰ ਜਿਹੜੀ ਫਰਾਂਸ ਦੀ ਸਰਕਾਰ ਹੈਗੀ ਆ ਉਹਨਾਂ ਨੇ ਕਿਸੇ ਤਰ੍ਹਾਂ ਇਸ਼ਾਰਾ ਦੇ ਕੇ, ਕਿਉਂਕਿ ਇਹ ਟੈਕਨੀਕਲੀ ਜਿੱਦਾਂ ਚੱਲਦਾ ਤੁਹਾਨੂੰ ਪਤਾ ਹੀ ਆ, ਸੋ ਉਹਨਾਂ ਨੂੰ ਉਤਾਰ ਲਿਆ। ਪੈਰਿਸ ਤੋਂ ਡੇਢ ਸੌ ਕਿਲੋਮੀਟਰ ਦੂਰ ਇੱਕ ਏਅਰਪੋਰਟ ਦੇ ਉੱਤੇ ਇਸ ਜਹਾਜ਼ ਨੂੰ ਉਤਾਰ ਲਿਆ।
ਜੀ। ਜੀ।
ਉਤਰਦਿਆਂ ਸਾਰ ਸਿਕਿਉਰਿਟੀ ਜਿਹੜੀ ਹੈ, ਸਿਕਿਉਰਿਟੀ ਫੋਰਸਾਂ ਆ ਕੇ ਜਹਾਜ਼ ਨੂੰ ਘੇਰ ਲੈਂਦੀਆਂ। ਉੱਥੇ ਫਿਰ ਇੱਕ ਮਤਲਬ ਕਹਿ ਲਈਏ ਵੀ ਤਿੰਨ ਦਿਨ ਤੱਕ ਇੱਕ ਵੱਡਾ ਪ੍ਰੋਗਰਾਮ ਚੱਲਿਆ। ਵੱਡਾ ਪ੍ਰੋਗਰਾਮ ਇਸ ਤਰ੍ਹਾਂ ਸੀ ਕਿ ਉਹਨਾਂ ਸਾਰਿਆਂ ਵਾਸਤੇ ਬੈੱਡਾਂ ਦੇ ਇੰਤਜ਼ਾਮ ਉੱਥੇ ਕਰ ਦਿੱਤੇ ਗਏ, ਟਾਇਲਟ ਜਿਹੜੀਆਂ ਟੈਂਪਰੇਰੀ ਹੁੰਦੀਆਂ ਉਹ ਲਿਆਂਦੀਆਂ ਗਈਆਂ, ਖਾਣ ਪੀਣ ਲਿਆਂਦਾ ਗਿਆ। ਪੁੱਛਗਿੱਛ ਸ਼ੁਰੂ ਹੋ ਜਾਂਦੀ ਹੈ ਵੀ ਭਾਈ ਕਿੱਥੋਂ ਆਏ ਹੋ, ਕੀ ਚੱਕਰ ਕੀ ਹੈ ਤੇ ਕੀ ਗੱਲਬਾਤ ਹੈਗੀ ਆ। ਸੋ ਪੁੱਛ ਪੜਤਾਲ 'ਚ ਪਤਾ ਲੱਗਿਆ ਕਿ ਇਹਨਾਂ ਨੇ ਜਾਣਾ ਸੀ ਨਿਕਾਰਾਗੁਆ, ਇੱਕ ਛੋਟੀ ਜਿਹੀ ਕੰਟਰੀ ਹੈ Mexico ਦੇ ਨਾਲ ਹੀ ਪੈਂਦੀ। ਸੋ ਉੱਥੋਂ ਇਹਨਾਂ ਨੇ ਸ਼ਾਇਦ Mexico ਐਂਟਰ ਕਰਨਾ ਹੋਵੇ, Mexico ਤੋਂ ਫਿਰ ਅਮਰੀਕਾ ਜਾਂ ਫਿਰ Canada ਐਂਟਰ ਕਰਨਾ ਸੀ।
ਜੀ।
ਇਹ ਇਹ ਸ਼ੱਕ ਜਿਹੜੇ ਜ਼ਾਹਰ ਕੀਤੇ ਗਏ। ਸੋ ਹੁਣ ਤਿੰਨ ਦਿਨ ਤੱਕ ਇਹ ਜਹਾਜ਼ ਨੂੰ ਉੱਥੇ ਘੇਰੀ ਰੱਖਿਆ ਗਿਆ ਫਰਾਂਸ ਦੇ ਵਿੱਚ ਹੀ, ਪ੍ਰੈਸ ਨੂੰ ਦੂਰ ਰੱਖਿਆ ਗਿਆ, ਪਰ ਫਿਰ ਵੀ ਪ੍ਰੈਸ ਦੇ ਵਿੱਚ ਇਹ ਖਬਰਾਂ ਜਿਹੜੀਆਂ ਉਹ ਨਿਕਲੀਆਂ ਕਿ ਆਹ ਭਾਈ ਹੋਇਆ। ਤੇ ਇਹਦੇ ਵਿੱਚ ਵੱਡੀ ਜਿਹੜੀ ਗੱਲ ਇਹ ਹੈ ਕਿ ਤਿੰਨ ਸੌ ਦੋ ਸਵਾਰੀਆਂ ਦੇ ਵਿੱਚੋਂ ਬਹੁਤਾਤ ਗਿਣਤੀ ਦੇ ਵਿੱਚ ਭਾਰਤੀ ਨੇ, ਜੋ ਦੁਬਈ ਦੇ ਸ਼ਾਇਦ ਕਾਮੇ ਹੋਣਗੇ, ਦੁਬਈ ਦੇ ਵਿੱਚ ਕਾਮੇ ਹੋਣਗੇ ਜਾਂ ਟੂਰਿਸਟ ਵੀਜ਼ੇ ਤੇ ਹੋਣਗੇ ਜਾਂ ਕੋਈ ਹੋਰ ਤਰੀਕੇ ਦੇ ਨਾਲ ਕਾਗਜ਼ਾਤ ਆਪਣੇ ਬਣਾ ਕੇ ਉਹ ਇੱਧਰ ਨੂੰ ਜਾ ਰਹੇ ਸੀ।
ਜੀ।
ਇਹ ਇਹ ਜਹਾਜ਼ ਜਿਹੜਾ ਉੱਥੇ ਜਾ ਕੇ ਰੁਕਣਾ ਸੀਗਾ। ਹੁਣ ਜਿਹੜੀ ਏਅਰਲਾਈਨ ਆ ਇਹ ਹੈਗੀ ਆ ਰੋਮਾਨੀਆ ਦੀ, ਰੋਮਾਨੀਆ ਦੀ ਏਅਰਲਾਈਨ ਹੈ ਤੇ ਉਹਨਾਂ ਦੀ ਜਿਹੜੀ ਵਕੀਲ ਹੈਗੀ ਆ ਲਿਲੀਆਨਾ, ਉਹਨੇ ਉਹ ਉਹ ਵੀ ਇਹਦੇ ਵਿੱਚ ਐਕਟਿਵ ਹੋ ਗਈ ਕਿ ਭਾਈ ਸਾਡੀ ਏਅਰਲਾਈਨ ਨੂੰ ਬਦਨਾਮ ਕੀਤਾ ਜਾ ਰਿਹਾ, ਜੇਕਰ ਤੁਸੀਂ ਚੈਕਿੰਗ ਕਰ ਲਈ ਹੈ ਤੇ ਜਹਾਜ਼ ਨੂੰ ਜਲਦੀ ਛੱਡੋ ਤੁਸੀਂ, ਅਦਰਵਾਈਜ਼ ਸਾਡੀ ਬਦਨਾਮੀ ਹੋ ਰਹੀ ਹੈ, ਸਾਨੂੰ ਘਾਟਾ ਪੈ ਰਿਹਾ, ਤਿੰਨ ਦਿਨ ਹੋ ਗਏ ਜਹਾਜ਼ ਇੱਥੇ ਖੜਿਆ ਹੋਇਆ।
ਜੀ।
ਸੋ ਉਧਰੋਂ ਉਹ ਗੱਲ ਕਰ ਰਹੀ ਸੀ, ਦੂਸਰੇ ਪਾਸੇ ਭਾਰਤੀ ਅੰਬੈਸੀ ਜਿਹੜੀ ਆ ਉਹ ਐਕਟਿਵ ਹੋ ਗਈ, ਉਹਨਾਂ ਦੇ ਜਿਹੜੇ ਡਿਪਲੋਮੈਟ ਨੇ ਉਹ ਵੀ ਏਅਰਪੋਰਟ ਦੇ ਉੱਤੇ ਪਹੁੰਚ ਗਏ ਤੇ ਜਾ ਕੇ ਸਾਰੀ ਅਫੀਸ਼ੀਅਲਸ ਦੇ ਨਾਲ ਗੱਲਬਾਤ ਕਰਨ ਲੱਗ ਪਏ ਵੀ ਭਾਈ ਸਾਡੇ ਬਸ਼ਿੰਦੇ ਨੇ ਇਹ ਤੇ ਇਹਨਾਂ ਦੇ ਬਾਰੇ ਜੋ ਵੀ ਹੈ ਜਾਂਚ ਕਰਕੇ ਤੇ ਸਾਨੂੰ ਦੱਸੋ, ਇਹਨਾਂ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ ਵਗੈਰਾ ਵਗੈਰਾ, ਜਿਵੇਂ ਜਿਵੇਂ ਵੀ ਹੁੰਦਾ। ਸੋ ਅੱਜ ਮੰਡੇ ਨੂੰ, ਯਾਨੀ ਕਿ ਅੱਜ ਸੋਮਵਾਰ ਜਿਹੜਾ ਹੈਗਾ, ਅੱਜ ਉਹ ਜਹਾਜ਼ ਨੂੰ ਰਿਲੀਜ਼ ਕਰ ਦਿੱਤਾ ਗਿਆ ਤੇ ਦੋ ਬੰਦੇ ਉਹਦੇ ਵਿੱਚੋਂ ਫੜ ਕੇ ਰੱਖ ਲਏ ਗਏ ਆ। ਹੁਣ ਉਹ ਦੋ ਬੰਦੇ ਕਿਹੜੇ ਨੇ ਜਿਹੜਾ ਸਾਰੇ ਜਹਾਜ਼ ਨੂੰ ਸੈਟਅਪ ਕਰਕੇ ਲਿਜਾ ਰਹੇ ਸੀ ਉਹ ਹੋਣਗੇ ਜਾਂ ਮੇਨ ਏਜੰਟ ਜਾਂ ਫਿਰ ਜੋ ਵੀ ਉਹਨਾਂ ਦਾ ਰੋਲ ਹੋਏਗਾ। ਸੋ ਦੋ ਬੰਦੇ ਫੜ ਲਏ ਆ, ਬਾਕੀ ਜਹਾਜ਼ ਜਿਹੜਾ ਹੈ ਉਹ ਮੁੰਬਈ ਨੂੰ ਭੇਜ ਦਿੱਤਾ ਗਿਆ।
ਮਤਲਬ ਕਿ ਨਿਕਾਰਾਗੁਆ ਨੂੰ ਨਹੀਂ ਜਾਊਗਾ, ਉਹ ਮੁੰਬਈ ਨੂੰ ਜਾਊਗਾ। ਸੋ ਅੰਦਰੋਂ ਅੰਦਰੀ ਦੋਨਾਂ ਸਰਕਾਰਾਂ ਦਾ ਕੀ ਸਮਝੌਤਾ ਹੋਇਆ ਕਿ ਇਹਦੇ ਵਿੱਚ ਹੋ ਸਕਦਾ ਵੀ ਅੰਦਰੋਂ ਇਸ ਤਰ੍ਹਾਂ ਦਾ ਸਮਝੌਤਾ ਹੋਇਆ ਹੋਵੇ ਕਿ ਭਾਈ ਬਦਨਾਮੀ ਹੋਣੀ ਹੈ ਜੇਕਰ ਇਹ ਹੋ ਗਿਆ ਵੀ ਮਨੁੱਖੀ ਤਸਕਰੀ ਹੈ, ਸੋ ਇਹਨਾਂ ਨੂੰ ਚੁੱਪ ਚਪੀਤੇ ਛੱਡ ਦਿਓ।
ਓਕੇ।
ਹੁਣ ਭਾਰਤ ਦੀਆਂ ਫਰਾਂਸ ਦੇ ਨਾਲ ਤੇ ਟਾਈਜ਼ ਹੈਗੀਆਂ ਨੇ, ਸੋ ਕੀ ਪਤਾ ਇਸ ਤਰ੍ਹਾਂ ਦੀ ਕੋਈ ਡੀਲ ਹੋਈ ਹੋਵੇ ਕਿ ਚੁੱਪ ਚਪੀਤੇ ਛੱਡ ਦਿਓ, ਚਲੋ ਜੇ ਲੱਗੇ ਵੀ ਸੀ Donky ਲਾਉਣ ਜਾਂ ਫਿਰ ਕੋਈ ਇਸ ਤਰ੍ਹਾਂ ਦੀ ਗੱਲ ਹੈ। ਕਿਉਂਕਿ ਅਫੀਸ਼ੀਅਲਸ ਦੋ ਜਿਹੜੇ ਫਰਾਂਸ ਦੇ ਨੇ ਉਹਨਾਂ ਵੱਲੋਂ ਇਹ ਤਾਂ ਖਬਰ ਦੇ ਦਿੱਤੀ ਗਈ ਹੈ ਕਿ ਜਹਾਜ਼ ਨੂੰ ਰਿਲੀਜ਼ ਕਰ ਦਿੱਤਾ ਗਿਆ, ਪਰ ਕਿਸ ਆਧਾਰ ਤੇ ਰਿਲੀਜ਼ ਕੀਤਾ ਗਿਆ, ਇਹ ਲੋਕ ਕੌਣ ਸਨ, ਇਹਨਾਂ ਨੂੰ ਵਾਪਸ ਕਿਉਂ ਭੇਜਿਆ ਗਿਆ, ਇਹ ਇਹਦੇ ਬਾਰੇ ਕੋਈ ਵੀ ਜਿਹੜੀ ਗੱਲਬਾਤ ਹੈ ਉਹ ਬਾਹਰ ਨਹੀਂ ਆਈ। ਲਿਲੀਆਨਾ ਜੋ ਵਕੀਲ ਹੈਗੀ ਹੈ ਇਸ ਏਅਰਲਾਈਨ ਦੀ, ਲੈਜੈਂਡ ਏਅਰਲਾਈਨ ਦੀ, ਉਹ ਕਹਿੰਦੀ ਹੈ ਕਿ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੋਇਆ, ਸਿਰਫ ਤੇ ਸਿਰਫ ਅਸੀਂ ਰੀਫਿਊਲ ਕਰਨ ਵਾਸਤੇ ਜਹਾਜ਼ ਜਿਹੜਾ ਹੈਗਾ ਇਸ ਏਅਰਪੋਰਟ ਦੇ ਉੱਤੇ ਉਤਾਰਿਆ ਸੀ, ਮਤਲਬ ਹੋਰ ਕੋਈ ਗੱਲਬਾਤ ਨਹੀਂ ਹੈਗੀ। ਕਿਉਂਕਿ ਉਹਨਾਂ ਨੂੰ ਇਹ ਹੁੰਦਾ ਨਾ ਵੀ ਰੈਂਕਿੰਗ ਹੁੰਦੀ ਹੈ ਜਿਹੜੀਆਂ ਏਅਰਲਾਈਨਸ ਹੁੰਦੀਆਂ, ਸੋ ਰੈਂਕਿੰਗ ਡਾਊਨ ਹੋ ਜਾਂਦੀ ਹੈ, ਲੋਕ ਫਿਰ ਉਹ ਟਿਕਟਾਂ ਬੁੱਕ ਨਹੀਂ ਕਰਦੇ, ਏਅਰਲਾਈਨ ਖਤਮ ਵੀ ਹੋ ਸਕਦੀ ਹੈ। ਸੋ ਇਹ ਇਸ ਤਰ੍ਹਾਂ ਹੋਇਆ ਵੀ ਹੈ ਬਹੁਤ ਸਾਰੇ ਪਹਿਲਾਂ ਪਹਿਲਾਂ ਹਨਾ, ਜਿਹੜੀਆਂ ਏਅਰਲਾਈਨਸ ਬਦਨਾਮ ਹੁੰਦੀਆਂ ਉਹ ਖਤਮ ਹੋ ਜਾਂਦੀਆਂ ਹੁੰਦੀਆਂ। ਸੋ ਉਹ ਇਸ ਕਰਕੇ ਉਹਨੇ ਇਹ ਆਪਣੇ ਵੱਲੋਂ ਅਫੀਸ਼ੀਅਲੀ ਜਿਹੜਾ ਬਿਆਨ ਦਿੱਤਾ ਸੀ ਲਿਲੀਆਨਾ ਨੇ ਕਿ ਸਿਰਫ ਰੀਫਿਊਲ ਕਰਨ ਵਾਸਤੇ ਜਹਾਜ਼ ਨੂੰ ਜਿਹੜਾ ਹੈ ਪੈਰਿਸ ਦੇ ਲਾਗੇ ਏਅਰਪੋਰਟ ਤੇ ਉਤਾਰਿਆ ਗਿਆ ਸੀਗਾ। ਸੋ ਇਹ ਸਾਰੀ ਗੱਲਬਾਤ ਜਿਹੜੀ ਹੈ ਹੁਣ ਤੱਕ ਆਈ ਹੈ, ਜਹਾਜ਼ ਜਿਹੜਾ ਮੁੰਬਈ ਨੂੰ ਰਵਾਨਾ ਕਰ ਦਿੱਤਾ ਗਿਆ।
ਜੀ ਜੀ ਸਿੰਘ, ਤੁਹਾਨੂੰ ਤੁਹਾਡਾ ਜੁੜਨ ਦੇ ਲਈ, ਇਸ ਕਹਿ ਲਓ ਕਿ ਸਾਰੇ ਮਸਲੇ ਦੀ ਸਹੀ ਜਾਣਕਾਰੀ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਜੀ, ਤੇ punjab live tv ਦੇਖ ਦਰਸ਼ਕਾਂ ਤੋਂ ਲਵਾਂਗੇ ਇਜਾਜ਼ਤ, ਦੁਬਾਰਾ ਫਿਰ ਹਾਜ਼ਰ ਹੋਵਾਂਗੇ ਫਿਰ ਕਿਸੇ ਨਵੇਂ ਮੁੱਦੇ ਨੂੰ ਲੈ ਕੇ।